ਕਿਹੜਾ ਤੂੰ? ਮੂੰਹ 'ਚ ਬੋਲ ਹੈ ਨਹੀਂ। ਕੌਣ ਆ ਤੂੰ? ਬੋਲ ਪਾ। ਕੱਪੜੇ ਸਾਲਾ ਤੇਰੇ ਸਾਧਾਂ ਨੇ ਲੱਗਦੇ ਆ, ਲੱਗਦਾ ਤੂੰ ਮੈਨੂੰ ਚੋਰ ਆ। ਉਹ ਬੋਲ ਪਾ ਭਰਾਵਾ, ਕੌਣ ਆ ਤੂੰ? ਮੈਂ ਵੱਟ ਕੇ ਮਾਰਨੀ ਆ ਡਾਂਗ ਮੈਂ ਤੇਰੇ।
<laughs> ਕਿਉਂ ਨਿਕਲ ਗਈ ਫੂਕ? ਆਹ ਟਾਈਮ ਤਾਂ ਮੈਂ ਬੜਿਆਂ ਬੜਿਆਂ ਦਾ ਮੂਤ ਨਿਕਲਦਾ ਦੇਖਿਆ। ਲੱਗ ਗਿਆ ਹੋਊ ਪਤਾ ਕੌਣ ਆ ਮੈਂ। ਟਾਈਮ ਹੋ ਗਿਆ ਤੇਰਾ ਪੂਰਾ, ਲੈਣ ਆਇਆ ਮੈਂ ਤੈਨੂੰ।
ਉਹ ਤਾਂ ਠੀਕ ਆ ਜੀ, ਹੁਣ ਤੁਸੀਂ ਆਏ ਹੋ ਲੈ ਕੇ ਤਾਂ ਤੁਸੀਂ ਜਾਓਗੇ ਹੀ। ਮੈਂ ਸੋਚਦਾ ਸੀਗਾ ਜੀ ਆਪਣੇ ਕੋਲ ਟਾਈਮ ਹੈਗਾ, ਮੋਟਰ ਤੇ ਜਾਈਏ ਆਪਾਂ।
ਦਹੀਂ ਨਹੀਂ ਲੈਣ ਆਇਆ ਮੈਂ, ਪ੍ਰਾਣ ਲੈਣ ਆਇਆ ਤੇਰੇ।
ਅਸਲ ਵਿੱਚ ਗੱਲ ਪਤਾ ਕੀ ਆ ਜੀ, ਮੋਟਰ ਤੇ ਪਈ ਆ ਘਰ ਦੀ ਕੱਢੀ ਦਾਰੂ। ਤੁਹਾਨੂੰ ਤਾਂ ਹੁਣ ਪਤਾ ਹੀ ਆ ਵੀ ਜਾਨ ਦੇਣੀ ਕਿਹੜਾ ਸੌਖੀ ਪਈ ਆ। ਮੈਂ ਕਿਹਾ ਇੱਕ ਅੱਧਾ ਪੈਗ ਲਾ ਲਾਂਗੇ, ਥੋੜ੍ਹੀ ਜਿਹੀ ਦਲੇਰੀ ਜਿਹੀ ਆ ਜੂ। ਵੈਸੇ ਪੈਗ ਲਾ ਸਕਦਾ ਜੀ ਮੈਂ?
ਮੈਨੂੰ ਤਾਂ ਕੋਈ ਚੱਕਰ ਨਹੀਂ, ਲੈ ਲਾ ਜਿਹੜੇ ਨਜ਼ਾਰੇ ਲੈਣੇ ਆ। ਟਾਈਮ ਹੈਗਾ ਆਪਣੇ ਕੋਲੇ ਹਲੇ ਅੱਧੀ ਰਾਤ ਦਾ।
ਚਲੋ ਫਿਰ ਮੈਂ ਸ਼ਰਟ ਪਾ ਲਾਂ।
ਪਾਲਾ ਪਾਲਾ, ਮੇਰੇ ਵੱਲੋਂ ਕੋਟ ਪੈਂਟ ਪਾ ਲਾ, ਲੈ ਤਾਂ ਜਾਣਾ ਹੀ ਆ ਤੈਨੂੰ।
ਜਮਜੂਤ ਜੀ, ਇੱਕ ਗੱਲ ਪੁੱਛਾਂ? ਮੈਨੂੰ ਤੁਸੀਂ ਜਮਜੂਤ ਲੱਗਦੇ ਨਹੀਂ।
ਕਿਉਂ ਜਮਜੂਤਾਂ ਦੇ singh ਲੱਗੇ ਹੁੰਦੇ ਆ?
ਹੋਰ ਕੀ, ਮੈਂ ਟੀਵੀ ਤੇ ਦੇਖਿਆ।
ਓ ਯਾਰ, ਤੁਹਾਡੇ ਧਰਤੀ ਵਾਲੇ ਲੋਕਾਂ ਦਾ ਵੀ ਨਾ ਪਤਾ ਨਹੀਂ ਕੀ ਕੀ ਕਰਦੇ ਰਹਿੰਦੇ ਆ।
ਧਰਤੀ? ਤੁਸੀਂ ਹੋਰ ਵੀ ਦੇਸ਼ਾਂ ਜਾਂਦੇ ਹੋ?
ਉਹ ਦੇਸ਼ਾਂ 'ਚ ਕੱਲ ਮੈਂ ਮੰਗਲ ਗ੍ਰਹਿ ਤੇ ਜਾ ਕੇ ਆਇਆ।
ਤੁਸੀਂ ਮੰਗਲ ਗ੍ਰਹਿ ਤੋਂ ਵੀ ਬੰਦੇ ਲੈ ਕੇ ਆਉਂਦੇ ਹੋ?
ਉਹ ਮੰਗਲ ਗ੍ਰਹਿ ਤੇ ਬੰਦੇ ਨਹੀਂ, ਉੱਥੇ ਹੋਰ ਬਥੇਰੀਆਂ ਐਟਮਾਂ ਨੇ, ਜੀਵ ਜੰਤੂ ਪਤਾ ਨਹੀਂ ਕੀ ਕੀ।
ਇੱਕ ਮਿੰਟ ਜਮਜੂਦ ਜੀ, ਬੰਦੇ ਆਉਂਦੇ, ਮਾੜਾ ਜਿਹਾ ਚੁੱਪ ਕਰੋ।
ਉਹ ਮੇਰਾ ਤਾਂ ਕੋਈ ਚੱਕਰ ਹੀ ਨਹੀਂ।
ਇਹ ਅੱਧੀ ਰਾਤ ਨੂੰ ਕਿੱਧਰ ਨੂੰ ਤੁਰਿਆ ਜਾਂਦਾ ਵਾ? ਮੈਨੂੰ ਹਿੱਲ ਪੈ ਗਈ ਲੱਗਦੀ ਇਹਦੇ, ਇਕੱਲਾ ਹੀ ਬੋਲਦਾ ਜਾਂਦਾ।
ਮੈਂ ਤਾਂ ਇਹਨਾਂ ਨੂੰ ਦਿਸਣਾ ਹੀ ਨਹੀਂ।
ਜਮਜੂਦ ਜੀ, ਗੱਲ ਪਤਾ ਕੀ ਆ, ਦਲੇਰੀ ਤਾਂ ਬਹੁਤ ਆ, ਪੰਜਾਬ ਦੇ ਜੰਮੇ ਹੋਏ ਆ, ਡਰ ਤਾਂ ਨਹੀਂ ਲੱਗਦਾ ਮਰਨ ਤੋਂ, ਪਰ ਸਾਲੀ ਇੱਕ ਅਜੀਬ ਜੀ ਫੀਲਿੰਗ ਨਹੀਂ ਹੁੰਦੀ ਸਾਲਾ। ਜੇ ਮੈਨੂੰ ਥੋੜ੍ਹਾ ਜਿਹਾ ਟਾਈਮ ਮਿਲ ਜਾਂਦਾ ਨਾ ਹੋਰ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਮੇਰੀ ਮੌਤ ਆਉਣੀ ਆ, ਤਾਂ ਮੈਂ ਆਪਦੇ ਪਰਿਵਾਰ ਲਈ ਜਾਂ ਕੁਛ ਇਹੋ ਜਿਹੇ ਬੰਦੇ ਜਿਨ੍ਹਾਂ ਨਾਲ ਮੈਂ ਲੜਿਆ ਬਿਨਾਂ ਗੱਲੋਂ, ਆਪਦੀ ਹਉਮੈ ਕਰਕੇ, ਆਪਦੀ ਮੈਂ ਕਰਕੇ, ਜੇ ਮੈਂ ਉਹਨਾਂ ਤੋਂ ਮਾਫੀ ਮੰਗ ਲੈਂਦਾ ਤਾਂ ਮੈਂ ਆਪਦੀ ਲਾਈਫ ਬਹੁਤ ਵਧੀਆ ਕੱਢਣੀ ਸੀ। ਚਲੋ ਹੁਣ ਆਪਾਂ ਪਹਿਲਾਂ ਮੰਜਾ ਮੰਜਾ ਕੱਢ ਲਈਏ।
ਚਲੋ ਆਪਾਂ ਆਰਾਮ ਨਾਲ ਬਹਿ ਕੇ ਗੱਲ ਕਰਦੇ ਹਾਂ।
ਆ ਜਾਓ ਕਰਾਂ, ਬੈਠੋ ਜਮਜੂਦ ਜੀ। ਉਹ ਜਮਜੂਦ ਜੀ, ਮੈਂ ਪਾਣੀ ਭਰ ਲਿਆਵਾਂ ਕਿਰਾਂ। ਜਮਜੂਦ ਜੀ, ਜਿਹੜੀ ਆਪਾਂ ਨਾ ਪਹਿਲਾਂ ਗੱਲ ਕਰਦੇ ਸੀ ਉਹ ਵਿੱਚ ਹੀ ਰਹਿ ਗਈ ਸੀ। ਅਸਲ ਵਿੱਚ ਮੋਟਰ ਤੇ ਆਉਣ ਦਾ ਮੇਰਾ ਇੱਕ ਕਾਰਨ ਇਹ ਵੀ ਸੀ, ਘਰੇ ਨਾ ਮੈਨੂੰ ਸਾਲਾ ਸੋਚ ਸੋਚ ਕੇ ਟੈਨਸ਼ਨ ਜਿਹੀ ਹੋਈ ਜਾਂਦੀ ਸੀ। ਮੈਨੂੰ ਸਾਲਾ ਸੀਗਾ ਕਿਤੇ ਮੇਰਾ ਰੋਣ ਹੀ ਨਾ ਨਿਕਲ ਜੇ ਘਰੇ। ਸ਼ੁਰੂ ਤੋਂ ਸੁਣਦੇ ਆਏ ਨਾ ਜੀ ਵੀ ਬੰਦੇ ਰੋਂਦੇ ਚੰਗੇ ਨਹੀਂ ਨਾ ਲੱਗਦੇ।
ਹੂੰ, ਤੂੰ ਹਲੇ ਮੇਰੇ ਨਾਲ ਨਹੀਂ ਗਿਆ, ਮੇਰੇ ਨਾਲ ਤਾਂ ਚੰਗੇ ਚੰਗੇ ਜਾਂਦੇ ਰੋਂਦੇ ਆ। ਤੂੰ ਪਹਿਲਾਂ ਜਿਹੜਾ ਨਾ ਰੋ ਰਿਹਾ। ਪਰ ਮੈਂ ਇੱਕ ਗੱਲ ਤੋਂ ਇਹ ਵੀ ਹੈਰਾਨ ਆ, ਮੈਂ ਤੈਨੂੰ ਇੰਨਾ ਟਾਈਮ ਪਹਿਲਾਂ ਕਿਵੇਂ ਦੱਸਣ ਲੱਗ ਗਿਆ?
ਰੌਲਾ ਤਾਂ ਇਹ ਗੱਲ ਦਾ ਜਮਜੂਦ ਜੀ, ਜਿਹੜਾ ਸਾਲਾ ਟਾਈਮ ਮਿਲ ਗਿਆ। ਜੇ ਤੁਸੀਂ ਆਉਂਦੇ ਆ ਕੇ ਸਿੱਧੇ ਹੀ ਲੈ ਜਾਂਦੇ ਫਿਰ ਕੋਈ ਚੱਕਰ ਨਹੀਂ ਸੀ। ਜਿਹੜਾ ਟਾਈਮ ਮਿਲ ਗਿਆ ਨਾ ਪਹਿਲੋਂ, ਇਹ ਸਾਲੀਆਂ ਬਹੁਤ ਗੱਲਾਂ ਦਿਮਾਗ 'ਚ ਆਈ ਜਾਂਦੀਆਂ, ਮੈਂ ਬਹੁਤ ਕੁਝ ਸੋਚੀ ਜਾਂਦਾ, ਸਾਲਾ ਸੋਚ ਸੋਚ ਕੇ ਮਨ ਨੂੰ ਪਛਤਾਵਾ ਜਿਹਾ ਹੋਈ ਜਾਂਦਾ।
ਉਹ ਸੌਰੀ ਜੀ, ਪਤਾ ਕੀ ਆ, ਇਕੱਠੇ ਅਸੀਂ ਬਹਿ ਕੇ ਪੀਣੇ ਨੇ, ਤਾਂ ਕਰਕੇ ਮੈਂ ਤਾਂ ਤਾਂ ਮੈਂ ਪਾ ਕੇ ਤੁਹਾਨੂੰ ਫੜਾਤਾ ਜੀ।
ਕਿਉਂ?
ਤੁਸੀਂ ਵੀ ਜੀ ਉੱਥੇ ਵੀ ਦਾਰੂ ਚੱਲਦੀ ਹੈ ਜੀ?
ਉਹ ਕਮਲਿਆ, ਇਹ ਤਾਂ ਕੁਛ ਵੀ ਨਹੀਂ, ਸਾਡੇ ਤਾਂ ਜਮ ਲੋਕ 'ਚ ਜਗਾਂਡੇ ਦਾ ਜ਼ਹਿਰ ਚੱਲਦਾ।
ਅੱਛਾ ਜੀ।
ਇਹ ਉਹਦੇ ਮੂਹਰੇ ਕੀ ਆ?
ਜਮਜੂਤ ਜੀ, ਤੁਹਾਨੂੰ ਇੱਕ ਸੱਚ ਗੱਲ ਦੱਸਾਂ, ਜਦੋਂ ਨਾ ਤੁਸੀਂ ਮੈਨੂੰ ਲੈਣ ਆਏ ਸੀ, ਤੁਹਾਡਾ ਆਹ ਲਹਿਜਾ ਤੇ ਤੁਹਾਡਾ ਬੋਲਣ ਦਾ ਤਰੀਕਾ ਦੇਖ ਕੇ ਲੱਗੇ ਮੈਨੂੰ ਤੁਸੀਂ ਵੀ ਅਮਲੀ ਹੋਈ ਸੀ। ਹੁਣ ਤਾਂ ਮੈਨੂੰ ਯਕੀਨ ਹੋ ਗਿਆ।
ਉਹ ਕਮਲਿਆ, ਮੇਰਾ ਨਾ ਕੋਈ ਸਰੀਰ ਆ, ਨਾ ਆਵਾਜ਼ ਆ, ਨਾ ਮੇਰਾ ਕੋਈ ਲਹਿਜਾ। ਜਿਵੇਂ ਤੂੰ ਮੈਨੂੰ ਦੇਖੀ ਜਾਂਦਾ, ਮੈਂ ਉਵੇਂ ਹੀ ਤੈਨੂੰ ਦਿਸੀ ਜਾਂਦਾ।
ਜਮਜੂਤ ਜੀ, ਇੱਕ ਇੱਕ ਮੋਟਾ ਜਿਹਾ ਹੋਰ ਲਾ ਹੀ ਲੈਂਦੇ ਹਾਂ। ਆ ਲਓ ਜੀ। ਜਮਜੂਤ ਜੀ, ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ, ਜਿਹੜਾ ਤੁਸੀਂ ਮੈਨੂੰ ਇੰਨਾ ਟਾਈਮ ਪਹਿਲਾਂ ਦਿਖੇ ਹੋ, ਇਹਦਾ ਕੀ ਮਤਲਬ ਆ?
ਉਹ ਭੋਲਿਆ, ਇਹ ਰੱਬ ਦੀਆਂ ਰਮਜ਼ਾਂ ਹੁੰਦੀਆਂ ਨੇ। ਜੇ ਰੱਬ ਨੇ ਮੌਕਾ ਦਿੱਤਾ ਤਾਂ ਤੂੰ ਰੱਬ ਦਾ ਨਾਂ ਲੈ, ਜਾਨ ਸੌਖੀ ਨਿਕਲ ਜੂਗੀ।
ਜਮਜੂਤ ਜੀ, ਹੁਣ ਤਾਂ ਰੱਬ ਦਾ ਨਾਂ ਲੈਣ ਨੂੰ ਜ਼ਮੀਰ ਨਹੀਂ ਮੰਨਦੀ। ਰੱਬ ਵੀ ਸੋਚੂ ਵੀ ਮੌਤ ਤੋਂ ਡਰਦਾ ਹੀ ਮੇਰਾ ਨਾਂ ਲਈ ਜਾਂਦਾ।
ਉਹ ਪਤੰਦਰਾ ਕਿੱਧਰ ਚਲਿਆ ਗਿਆ? ਕਿਤੇ ਇਕੱਲਾ ਹੀ ਤਾਂ ਨਹੀਂ ਉੜ ਗਿਆ?
ਸਤਿ ਸ੍ਰੀ ਅਕਾਲ ਜਮਜੂਤ ਜੀ, ਉੱਠ ਖੜੇ ਜੀ।
ਉਹ ਸਤਿ ਸ੍ਰੀ ਅਕਾਲ ਦਿਆ ਲੱਗਦਾ, ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਜੀ ਬਹੁਤ ਹੋ ਗਿਆ, ਮੈਂ ਤਾਂ ਤੁਹਾਨੂੰ ਕਦੋਂ ਦਾ ਠਾਲੀ ਜਾਂਦਾ, ਤੁਸੀਂ ਉੱਠੇ ਹੀ ਨਹੀਂ।
ਇੱਕ ਤਾਂ ਨਾ ਤੁਸੀਂ ਧਰਤੀ ਵਾਲੇ ਲੋਕ ਝੂਠ ਬਹੁਤ ਜ਼ਿਆਦਾ ਬੋਲਦੇ ਹੋ।
ਕੋਈ ਝੂਠ ਵਾਲੀ ਗੱਲ ਨਹੀਂ ਜੀ, ਮੈਂ ਤਾਂ ਤੁਹਾਨੂੰ ਠਾਲ ਠਾਲ ਹੰਭ ਗਿਆ। ਤੁਸੀਂ ਤਾਂ ਸੁੱਤੇ ਹੀ ਬਾਹਲਾ ਗੂੜੀ ਨੀਂਦ ਹੋਏ ਸੀ।
ਕਿਤੇ ਰਾਤ ਮੈਨੂੰ ਇਸੇ ਕਰਕੇ ਤਾਂ ਨਹੀਂ ਪਲਾਈ ਸੀ, ਤੇਰਾ ਜਾਣ ਨੂੰ ਜੀ ਨਾ ਕਰਦਾ ਹੋਵੇ।
ਉਹ ਨਹੀਂ ਜੀ, ਤੁਸੀਂ ਇੱਕ ਵਾਰੀ ਗੱਲ ਕਰੋ, ਕਿਤੇ ਆਪਾਂ ਅੱਜ ਰਾਤ ਨੂੰ ਨਾ ਜਾਣਾ ਹੋਵੇ।
ਚੱਲ ਮੈਂ ਕਰਦਾ ਗੱਲ।
ਕੀ ਹੋ ਗਿਆ ਜਮਜੂਦ ਜੀ?
ਖੁਸ਼ਖਬਰੀਆਂ ਨੇ ਦੋ,
ਅੱਛਾ ਜੀ,
ਦੱਸ ਪਹਿਲਾਂ ਕਿਹੜੀ ਸੁਣਨੀ?
ਜਿਹੜੀ ਤੁਹਾਡਾ ਦਿਲ ਕਰਦਾ ਉਹ ਸੁਣਾ ਦਿਓ।
ਚੱਲ ਪਹਿਲਾਂ ਤੇਰੇ ਵਾਲੀ ਸੁਣਾ। ਚੱਲ ਲੈ ਫਿਰ ਸੁਣ। ਰੱਬ ਨੇ ਤੇਰੇ ਸਵਾਸ ਬਖਸ਼ ਤੇ, ਤੇਰਾ ਪਿਛਲੇ ਜਨਮ ਦਾ ਕੋਈ ਚੰਗਾ ਕਰਮ ਕਰਿਆ ਹੋਇਆ ਤੇਰੇ ਮੂਹਰੇ ਆ ਗਿਆ।
ਪੱਕੀ ਗੱਲ ਹੈ ਜੀ? ਆਹ ਤਾਂ ਸਹੁੰ ਲੱਗੇ ਜੀ, ਤੁਸੀਂ ਆਹ ਗੱਲ ਸੁਣਾ ਕੇ ਨਾ ਮੇਰਾ ਦਿਨ ਹੀ ਬਣਾਤਾ। ਤਾਂ ਦੂਜੀ ਕਿਹੜੀ ਖੁਸ਼ਖਬਰੀ ਆ?
ਦੂਜੀ ਖੁਸ਼ਖਬਰੀ ਇਹ ਆ ਵੀ ਤੇਰੇ ਨਾਲ ਮੈਂ ਵੀ ਇਨਸਾਨ ਦੀ ਜੂਨੀ ਚ ਆ ਗਿਆ।
ਪਰ ਇਹ ਚ ਖੁਸ਼ ਹੋਣ ਵਾਲੀ ਕਿਹੜੀ ਗੱਲ ਹੈ ਜੀ? ਇੱਥੇ ਤਾਂ ਬਥੇਰੇ ਤੁਰੇ ਫਿਰਦੇ ਆ।
ਕਮਲਿਆ, ਇਹ ਜੂਨੀ ਨੂੰ ਤਾਂ ਦੇਵੀ ਦੇਵਤੇ ਵੀ ਤਰਸਦੇ ਆ, ਇਹ ਕਿਤੇ ਹਰੇਕ ਨੂੰ ਬਾਰ-ਬਾਰ ਮਿਲਦਾ। ਪੰਗਾ ਇੱਕ ਇਹ ਵੀ ਆ,
ਕੀ ਪੰਗਾ ਜੀ?
ਹੁਣ ਸਰੀਰ ਨੂੰ ਭੁੱਖ ਵੀ ਲੱਗਣੀ ਆ, ਪਿਆਸ ਵੀ ਲੱਗਣੀ ਆ, ਧੁੱਪ ਵੀ ਲੱਗਣੀ ਆ ਤੇ ਰਹਿਣ ਲਈ ਛੱਤ ਵੀ ਚਾਹੀਦੀ ਆ।
ਉਹ ਤੁਸੀਂ ਇਹ ਗੱਲਾਂ ਦੀ ਫਿਕਰ ਨਾ ਕਰੋ ਜੀ, ਉੱਠੋ, ਭੁੱਖ ਪਿਆਸ ਦੀ ਫਿਕਰ ਨਾ ਕਰੋ, ਹੁਣ ਤਾਂ ਪਾਰਟੀ ਚੱਲੂ ਪਾਰਟੀ।
ਪਾਰਟੀ ਦਾ ਕੀ ਮਤਲਬ?
ਤੁਸੀਂ ਇਹ ਦੱਸੋ ਵੀ ਖਾਣਾ ਕੀ ਹੈ? ਅਜੇ ਬੱਕਰਾ ਵੱਢੀਏ ਕਿ ਮੁਰਗਾ ਧਰੀਏ ਫਿਰ?
ਇੱਕ ਤਾਂ ਤੁਹਾਡੇ ਧਰਤੀ ਵਾਲੇ ਲੋਕ ਮਾੜੀ ਜੀ ਖੁਸ਼ਖਬਰੀ ਮਿਲ ਜਵੇ ਨਾ, ਕੁਛ ਨਾ ਕੁਛ ਵੱਢਣ ਲਈ ਤਿਆਰ ਹੀ ਰਹਿੰਦੇ ਆ।
ਰਾਤ ਤੁਸੀਂ ਜੀ ਪੈਗ ਤੇ ਪੈਗ ਲਾਈ ਜਾਂਦੇ ਸੀ, ਹੁਣ ਤੁਸੀਂ ਐਵੇਂ ਬਹਿਸ ਨੂੰ ਬਣੀ ਜਾਂਦੇ ਹੋ।
ਉਹ ਕਮਲਿਆ, ਦੱਸੂਗਾ ਮੈਂ, ਤੇਰੇ ਕੋਲ ਹੀ ਰਹਿਣਾ। ਬਸ ਤੁਸੀਂ ਬੋਲੀ ਚੱਲੋ, ਮੈਂ ਵਿੱਚ ਦੀ ਮੇਰੇ ਮਾਰ ਦਿਓ ਕੂਹਣੀ, ਮੈਂ ਬੋਲ ਦੂੰਗਾ।
ਹਾਂ, ਮੇਰੇ ਮਾਰ ਦਿਓ ਕੂਣੀ ਵਿੱਚ ਦੀ ਮੈਂ ਬੋਲਦਾ
ਹਾਂ, ਮੈਂ ਕਹਿ ਦੂੰਗਾ ਹਾਂਜੀ ਮੈਂ ਫਲਾਨਾ singh ਜੀ, ਤੇ ਫਿਲਮ ਹੀ ਕਹਿਣੀ ਆ।
ਹੈ। web series
ਆ ਜਲਦ ਆ ਰਹੀ ਹੈ web series
ਆ ਚੁੱਕੀ ਆ,
ਆ ਗਈ ਆ ਗਈ ਵੀਰੇ, ਆ
ਆ
ਆ ਗਈ।
ਗਈ।
web series.
ਮੈਂ ਬੋਲ ਦਿੰਦਾ, ਮੈਂ ਬੋਲ ਦਿੰਦਾ, ਫਿਰ ਤੁਹਾਨੂੰ ਪਤਾ ਲੱਗ ਜੂ।
ਹਾਂ ਹਾਂ ਹਾਂ।
ਉਹ ਤੋਂ ਬਾਅਦ ਕਹਾਣੀ ਸਮਝ ਲਿਓ ਸਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ isher singh.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ amrit gill.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਪ੍ਰੀਤ singh ਬੋਪਾ ਰਾਏ।
mann nangal ਕਹਿ ਦਿੰਦਾ। ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਹੈ ਤਾਂ ਮਤਲਬ ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ, ਤੇ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਡਾ ਇਹ ਐਪੀਸੋਡ ਕੰਟੈਂਟ ਤੁਹਾਨੂੰ ਕਿਵੇਂ ਦਾ ਲੱਗਿਆ? ਅਸੀਂ ਕੋਸ਼ਿਸ਼ ਕਰੀ ਆ ਕਿ ਕਾਮੇਡੀ ਦੇ ਥਰੂ ਕਈ ਸੀਰੀਅਸ ਮੁੱਦਿਆਂ 'ਤੇ ਜਾਂ ਵਧੀਆ ਵਧੀਆ ਟੌਪਿਕਸ 'ਤੇ ਅਸੀਂ ਆਉਣ ਵਾਲੇ ਐਪੀਸੋਡ ਲੈ ਕੇ ਆਵਾਂਗੇ, ਜਿਨ੍ਹਾਂ ਤੋਂ ਆਪ- ਜਿਹੜੇ ਆਪਣੀ ਜ਼ਿੰਦਗੀ 'ਚ ਕੋਈ ਸਵਾਲ ਹੁੰਦੇ ਨੇ, ਅਸੀਂ ਉਹਨਾਂ ਦੇ ਜਵਾਬ ਲੱਭ ਕੇ ਜਿੰਨੀ ਕੁ ਸਾਡੀ ਅਕਲ ਆ ਉਹਦੇ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਤੇ ਚੈਨਲ ਬਾਰੇ ਬਾਈ?
ਚੈਨਲ ਬਾਰੇ ਬੋਲ ਦਿਓ ਵੀ ਚੈਨਲ ਸਬਸਕ੍ਰਾਈਬ ਕਰ ਲਓ।
ਹੂੰ
ਚੈਨਲ ਨੂੰ ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ।
ਸਹੀ ਆ, ਇਹ ਜਮਦੂਤ ਜੀ ਨੇ ਸਾਡੇ,
ਜਦੋਂ ਜਦੋਂ ਜੀ ਕਹਿੰਦੇ ਸਬਸਕ੍ਰਾਈਬ ਕਰ ਲਿਓ।
ਜਮਦੂਤ ਜੀ ਨੇ ਕਿਹਾ।
ਹਾਂ,
ਹਾਂ, ਤੇ ਨਾਲੋਂ ਜਿਹੜਾ ਆਪਣਾ ਹੁੰਦਾ ਬੈਲ ਆਈਕਨ ਵਾਲਾ ਉਹ ਬਟਨ ਪ੍ਰੈਸ ਕਰ ਲਿਓ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।